ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ Jaspreet Kaur Maan, ਸਵਾਗਤ ਹੈ ਜੀ ਤੁਹਾਡਾ Noor Maan vlog ਦੇ ਵਿੱਚ। ਹੋਰ ਦੱਸੋ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਜੀ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਹਾਂਜੀ, ਲਓ ਜੀ, ਕਰਦੇ ਹਾਂ ਅੱਜ ਦਾ ਆਪਣਾ ਵਲੌਗ ਸ਼ੁਰੂ। ਦਿਨ ਹੈਗਾ ਜੀ ਮੰਗਲਵਾਰ ਦਾ, ਟਾਈਮ ਜਿਹੜਾ ਹੁਣ ਹੋ ਚੁੱਕਿਆ ਇੱਥੇ ਤਿੰਨ ਵੱਜ ਗਏ ਨੇ। ਆਪਾਂ ਲੱਗੇ ਹਾਂ ਜੀ ਮੱਝਾਂ ਨੂੰ ਸੰਨੀ ਕਰਨ, ਤੇ ਸਭ ਤੋਂ ਪਹਿਲਾਂ ਆਪਾਂ ਖਲ ਪਾ ਕੇ ਤੇ ਹੁਣ ਸੰਨੀ ਕਰ ਦਿੰਨੇ ਆ। ਤੇ ਇੱਥੇ ਥੋੜ੍ਹੀ ਜਿਹੀ ਖਲ ਜਿਹੜੀ ਉਹ ਘੱਟ ਭਿੱਜੀ ਆ, ਕਿਉਂਕਿ ਮੈਂ ਪਹਿਲਾਂ ਨਾ ਸਵੇਰੇ ਅੱਜ ਭੁੱਲ ਗਈ ਸੀਗੀ ਖਲ ਭਿਉਣੀ, ਤੇ ਮੈਨੂੰ ਥੋੜ੍ਹਾ ਜਿਹਾ ਲੇਟ ਯਾਦ ਆਇਆ, ਫਿਰ ਮੈਂ ਖਲ ਭਿਉਂਤੀ। ਤੇ ਬਾਕੀ ਥੋੜ੍ਹੀ ਜਿਹੀ ਮੈਂ ਖਲ ਇਸ ਤਰ੍ਹਾਂ ਕਰਕੇ ਪਾ ਦਿਆਂ ਨਾ ਤਾਂ ਫਿਰ ਜ਼ਿਆਦਾ ਖੁਸ਼ ਹੋ ਕੇ ਖਾਂਦੀਆਂ। ਜੇਕਰ ਜਿਵੇਂ ਪੂਰੇ ਸੰਨੀ ਦੇ ਵਿੱਚ ਆਪਾਂ ਖਲ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਈਏ ਤਾਂ ਫਿਰ ਇਹ ਥੋੜ੍ਹਾ ਜਿਹਾ ਘੱਟ ਖਾਂਦੀਆਂ ਨੇ। ਤੇ ਲਓ ਜੀ, ਆਪਾਂ ਪਹਿਲਾਂ ਮੱਝਾਂ ਨੂੰ ਕਰ ਲਈਏ ਸੰਨੀ ਤੇ ਬਾਕੀ ਕੰਮ ਕਾਰ ਕਰਦੇ ਹਾਂ ਬਾਅਦ ਵਿੱਚ। ਤੇ ਤੁਸੀਂ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੇ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਅੱਜ ਦਾ ਵਲੌਗ ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ। ਤੇ ਲਓ ਜੀ, ਆਪਾਂ ਸੰਨੀ ਕਰਕੇ ਦਾਣਾ ਲਗਾ ਕੇ ਤੇ ਹੁਣ ਆਪਾਂ ਮੱਝਾਂ ਨੂੰ ਬੰਨ੍ਹ ਦਿੰਨੇ ਆ। ਤੇ ਲਓ ਜੀ, ਆਪਾਂ ਮੱਝਾਂ ਨੂੰ ਸੰਨੀ ਤੇ ਬੰਨ੍ਹ ਦਿੱਤਾ, ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਹੁਣ ਇੱਥੋਂ ਜਿਹੜੀਆਂ ਆਪਣੀਆਂ ਸਾਫ਼ ਸਫਾਈਆਂ ਜਾਣੀ ਕਿ ਉਹ ਵੀ ਹੋ ਜਾਂਦੀਆਂ ਨੇ, ਵੀ ਗੋਹਾ ਚੱਕ ਦਿੰਦੇ ਆ ਇਹਨਾਂ ਦੇ ਥੱਲੋਂ, ਸਾਫ਼ ਸਫਾਈ ਵੀ ਨਾਲ ਦੀ ਨਾਲ ਹੀ ਕਰ ਦਿੰਦੇ ਆ। ਤੇ ਫਿਲਹਾਲ ਜਿਹੜਾ ਮੌਸਮ ਸੀਗਾ ਉਹ ਬਹੁਤ ਜ਼ਿਆਦਾ ਖਰਾਬ ਹੋ ਰੱਖਿਆ, ਹਨੇਰੀ ਤੇ ਕਣੀਆਂ ਵੀ ਡਿੱਗ ਰਹੀਆਂ ਸੀਗੀਆਂ ਥੋੜ੍ਹੀਆਂ ਥੋੜ੍ਹੀਆਂ। ਤੇ ਲਓ ਜੀ, ਮੈਂ ਨਾ ਅੱਜ ਬੱਦਲਵਾਈ ਕਰਕੇ ਤੇ ਦੋ ਕੁ ਵਜੇ ਮੱਝਾਂ ਨੂੰ ਕੱਢਤਾ ਸੀਗਾ ਬਾਹਰ, ਤੇ ਹੁਣ ਮੈਂ ਇੱਥੋਂ ਨਾ ਚੰਗੀ ਤਰ੍ਹਾਂ ਸੁੰਭਰ ਰਹੀ ਹਾਂ, ਕਿਉਂਕਿ ਇੱਕ ਹਨੇਰੀ ਆਈ ਸੀ, ਤੂੜੀ ਤੰਦ ਕਾਫੀ ਜ਼ਿਆਦਾ ਖਿੱਲਰ ਗਿਆ ਸੀਗਾ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਉੱਧਰੋਂ ਕੰਮ ਨਿਬੇੜਤਾ ਤੇ ਫਿਰ ਆਪਾਂ ਲੱਗੇ ਸੀ ਸਬਜ਼ੀ ਬਣਾਉਣ। ਤੇ ਇੱਕ ਤਾਂ ਮੌਸਮ ਖਰਾਬ ਸੀ ਤੇ ਇੱਕ ਕੋਈ ਸਬਜ਼ੀ ਵੀ ਨਹੀਂ ਹੈਗੀ ਸੀਗੀ। ਤੇ ਜਦੋਂ ਕੋਈ ਵੀ ਸਬਜ਼ੀ ਇਸ ਤਰ੍ਹਾਂ ਨਾ ਹੋਵੇ ਨਾ ਘਰੇ, ਤਾਂ ਇਸ ਤਰ੍ਹਾਂ ਪਿਆਜ਼ ਜਿਹੜੇ ਬਣਾਓ ਤਾਂ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ, ਮਲਾਈ ਵਾਲੇ ਜਿਹੜੇ ਪਿਆਜ਼ ਹੁੰਦੇ ਨੇ। ਤੇ ਲਓ ਜੀ, ਆਪਾਂ ਪਹਿਲਾਂ ਪਾ ਲਿਆ ਕੜਾਹੀ ਦੇ ਵਿੱਚ ਸਰ੍ਹੋਂ ਦਾ ਤੇਲ, ਤੇ ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ, ਕਲਕ ਗਿਆ ਸੀਗਾ। ਉਸ ਤੋਂ ਬਾਅਦ ਆਪਾਂ ਪਾਇਆ ਜੀਰਾ, ਤੇ ਜੀਰਾ ਪਾਉਣ ਤੋਂ ਬਾਅਦ ਨਾਲ ਦੀ ਨਾਲ ਆਪਾਂ ਪਾ ਦਿੱਤੇ ਨੇ ਵਿੱਚ ਪਿਆਜ਼। ਤੇ ਪਿਆਜ਼ ਮੈਂ ਇਸ ਤਰੀਕੇ ਦੇ ਨਾਲ ਕੱਟ ਕੇ ਹੀ ਪਾਉਂਦੀ ਹੁੰਦੀ ਹਾਂ, ਵੈਸੇ ਸਿੱਧਾ ਚੀਰ ਕੇ ਨਹੀਂ ਪਾਉਂਦੀ ਹੁੰਦੀ, ਇਸ ਤਰੀਕੇ ਨਾਲ ਹੀ ਕੱਟਦੀ ਹੁੰਦੀ ਹਾਂ, ਥੋੜ੍ਹੇ ਜਿਹੇ ਬੜੇ ਵੱਡੇ ਵੱਡੇ।
ਤੇ ਲਓ ਜੀ, ਆਪਾਂ ਪਿਆਜ਼ ਪਾਉਣ ਤੋਂ ਬਾਅਦ ਹੁਣ ਨਾਲ ਦੀ ਨਾਲ ਇਹਦੇ ਵਿੱਚ ਜਿਹੜੇ ਮਸਾਲੇ ਪਾਉਣੇ ਨੇ ਉਹ ਵੀ ਪਾ ਦਿਆਂਗੇ, ਜਿੱਦਾਂ ਨਮਕ, ਹਲਦੀ ਤੇ ਮਿਰਚ। ਬਾਕੀ ਆਪਾਂ ਜ਼ਿਆਦਾ ਮਸਾਲੇ ਜਿਹੜੇ ਉਹ ਨਹੀਂ ਪਾਉਣੇ। ਹੁਣ ਆਪਾਂ ਇਹਨੂੰ ਪੰਜ ਮਿੰਟ ਵਾਸਤੇ ਪੱਕਣ ਦੇਵਾਂਗੇ। ਥੋੜ੍ਹੇ ਜਿਹੇ ਜਿਹੜੇ ਆਪਣੇ ਪਿਆਜ਼ ਆ ਉਹ ਸੋਫਟ ਹੋ ਜਾਣਗੇ। ਤੇ ਹੁਣ ਪਹਿਲਾਂ ਇਹਨੂੰ ਆਪਾਂ ਪੰਜ ਕੁ ਮਿੰਟ ਤੱਕ ਸੇਕ ਲਵਾਉਂਦੇ ਹਾਂ, ਪੰਜ ਮਿੰਟ ਤੱਕ ਇਹਨੂੰ ਪੱਕਣ ਦੇਵਾਂਗੇ। ਤੇ ਜਿਹੜਾ ਗੈਸ ਦਾ ਸੇਕ ਆ ਉਹ ਆਪਾਂ ਘੱਟ ਕਰ ਦਿਆਂਗੇ ਥੋੜ੍ਹਾ ਜਿਹਾ। ਤੇ ਲਓ ਜੀ, ਦੇਖੋ ਆਪਣੇ ਜਿਹੜੇ ਪਿਆਜ਼ ਸੀਗੇ ਉਹ ਪੱਕ ਚੁੱਕੇ ਨੇ। ਪੂਰੇ ਤਾਂ ਨਹੀਂ ਪੱਕੇ, ਹਾਫ ਕੁੱਕ ਹੋ ਚੁੱਕੇ ਨੇ, ਯਾਨੀ ਕਿ ਥੋੜ੍ਹੇ ਜਿਹੇ ਪੱਕ ਗਏ ਨੇ। ਜਿੱਦਾਂ ਪੰਜ ਕੁ ਮਿੰਟ ਦਾ ਆਪਾਂ ਸੇਕ ਲਵਾਇਆ ਤੇ ਸੋਫਟ ਹੋ ਚੁੱਕੇ ਨੇ। ਉਸ ਤੋਂ ਬਾਅਦ ਆਪਾਂ ਪਾ ਦਿੱਤੀ ਇਹਦੇ ਵਿੱਚ ਜੀ ਮਲਾਈ। ਠੀਕ ਹੈ ਜੀ, ਮਲਾਈ ਪਾਉਣ ਤੋਂ ਬਾਅਦ ਆਪਾਂ ਹੁਣ ਇਹਨੂੰ ਪੰਜ ਸੱਤ ਮਿੰਟ ਦਾ ਸੇਕ ਹੋਰ ਲਵਾਵਾਂਗੇ। ਨਾਲੇ ਤਾਂ ਆਪਣੇ ਪਿਆਜ਼ ਜਿਹੜੇ ਉਹ ਚੰਗੀ ਤਰ੍ਹਾਂ ਭੁੱਜ ਜਾਣਗੇ, ਯਾਨੀ ਕਿ ਹੋਰ ਪੱਕ ਜਾਣਗੇ, ਤੇ ਨਾਲੇ ਜਿਹੜੀ ਮਲਾਈ ਆਪਣੀ ਉਹ ਵਿੱਚ ਮਿਕਸ ਹੋ ਜਾਏਗੀ। ਤੇ ਲਓ ਜੀ, ਇੱਥੇ ਦੇਖੋ ਆਪਣੀ ਜਿਹੜੀ ਮਲਾਈ ਸੀ ਉਹ ਵੀ ਵਿੱਚ ਮਿਕਸ ਹੋ ਚੁੱਕੀ ਹੈ ਤੇ ਪਿਆਜ਼ ਵੀ ਆਪਣੇ ਪੱਕ ਚੁੱਕੇ ਨੇ। ਤੇ ਇਸ ਤਰੀਕੇ ਨਾਲ ਜਿਹੜੀ ਪਿਆਜ਼ ਦੀ ਸਬਜ਼ੀ ਆ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਕੋਈ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ ਹੈਗਾ। ਜਦੋਂ ਵੀ ਕੋਈ ਸਬਜ਼ੀ ਘਰੇ ਨਾ ਹੋਵੇ ਤਾਂ ਇਸ ਤਰੀਕੇ ਨਾਲ ਪਿਆਜ਼ ਦੀ ਸਬਜ਼ੀ, ਮਲਾਈ ਤੇ ਪਿਆਜ਼ ਦੀ ਸਬਜ਼ੀ ਤੁਸੀਂ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਬੱਚੇ ਵੀ ਬਹੁਤ ਖੁਸ਼ ਹੋ ਕੇ ਖਾਣਗੇ ਤੇ ਵੱਡਿਆਂ ਨੇ ਤਾਂ ਖਾਣੀ ਖਾਣੀ ਆ। ਤੇ ਲਓ ਜੀ, ਆਪਣੀ ਸਬਜ਼ੀ ਬਣ ਚੁੱਕੀ ਆ। ਤੇ ਤੇ ਹਾਂਜੀ, ਕਰਦੇ ਹਾਂ ਜੀ ਅੱਜ ਦੇ ਵਲੌਗ the and. ਅੱਜ ਦਾ ਵਲੌਗ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.